ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mander bai YouTube channel ਤੇ। ਅੱਜ ਆਪਾਂ ਗੱਲ ਕਰਨੀ ਹੈ ਪਨੀਰੀ ਦੀ, ਤੇ ਆਪਾਂ ਨਾਲੇ ਕਰਨਾ ਅੱਜ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ। ਨਾਲੇ ਤੁਸੀਂ ਪਨੀਰੀ ਵੇਖਿਓ ਵੀਡੀਓ 'ਚ, ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿੰਨੇ ਦਿਨਾਂ ਦੀ ਪਨੀਰੀ ਹੈ ਇਹ, ਤੇ ਕੀ ਕੁਛ ਇਹਦੇ 'ਚ ਪਾਇਆ ਜਾਂ ਬੀਜਣ ਲੱਗਿਆਂ ਨੇ ਕੀ ਕੁਛ ਪਾਇਆ, ਤੇ ਕਿਵੇਂ ਬੀਜੀ ਇਹ, ਸੁੱਕਾ ਬੀਜਿਆ ਬੀਜ ਜਾਂ ਗਿੱਲਾ, ਜਾਂ ਬੀਜ ਨੂੰ ਫਟਾ ਕੇ ਬੀਜਿਆ, ਸਾਰਾ ਕੁਛ ਆਪਾਂ ਤੁਹਾਨੂੰ ਇਹ ਵੀਡੀਓ 'ਚ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਹੜੀ ਆ ਪਨੀਰੀ ਤੁਸੀਂ ਵੇਖੀ ਜਾਂਦੇ ਬਾਈ ਜੀ, ਇਹ 3 ਮਰਲੇ ਜਗ੍ਹਾ ਹੈ। 3 ਮਰਲੇ ਜਗ੍ਹਾ ਇਹ ਬੀਜੀ ਹੈ, ਤੇ ਆਪਾਂ ਵਾਹਣ ਨੂੰ ਤਿਆਰ ਕਰ ਲਿਆ, ਵਾਹ ਕੇ ਸੁਹਾਗੇ ਮਾਰ ਕੇ ਵਾਹਣ ਪੱਧਰੀ ਸੀ। ਤਿੰਨਾਂ ਮਰਲਿਆਂ ਦੀ ਇੱਕੋ ਕਿਆਰੀ ਹੈ, ਤੇ ਇਹਦੇ ਵਿੱਚ ਬੀਜ ਪਾਇਆ ਬਾਈ ਜੀ 6 ਕਿੱਲੋ, 2 ਕਿਲੋ ਮਰਲੇ ਦਾ, ਦੋਨੇ ਪਾਸੇ ਨੂੰ ਛਿੱਟਾ ਦੇਤਾ। ਤੇ ਅਗਲੀ ਕਾਰਵਾਈ ਆਪਾਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਈ ਭਰਾ ਪਨੀਰੀ ਬੀਜਦੇ ਆ ਵੀ ਭਿਉਂ ਕੇ ਬੀਜ, ਇੱਕ ਰਾਤ ਭਿਉਂ ਕੇ ਰੱਖਤਾ, ਸੁਬਾਹ ਲਿਜਾ ਕੇ ਬੀਜਤਾ, ਤੇ ਜਾਂ ਕਈ ਬੀਜਦੇ ਆ ਬੀਜ ਨੂੰ ਫਟਾ ਕੇ ਦਾਬੜਾ ਦੇ ਕੇ, ਜਦੋਂ ਬੀਜ ਫੁੱਟਿਆ ਹੁੰਦਾ ਤੇ ਉਦੋਂ ਉਹਨੂੰ ਪਾਣੀ ਦੀਆਂ ਕਿਆਰੀਆਂ ਭਰ ਕੇ ਵਿੱਚ ਛਿੱਟਾ ਦੇ ਦਿੰਦੇ ਆ। ਆਪੋ ਆਪਣੇ ਤਜਰਬੇ ਹੈ ਨਾ, ਕਿਸੇ ਏਰੀਏ 'ਚ ਕਿਵੇਂ ਬੀਜਦੇ, ਕਿਸੇ ਏਰੀਏ 'ਚ ਕਿਵੇਂ ਬੀਜਦੇ ਆ। ਤੇ ਆਪਾਂ ਜਿਹੜਾ ਆਪਣਾ ਤਜਰਬਾ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਵਾਹਣ ਤਿਆਰ ਕੀਤਾ, ਕਿਆਰੀ ਪਾਈ ਤੇ ਉਹਦੇ ਵਿੱਚ ਬੀਜ ਦਾ ਛਿੱਟਾ ਦਿੱਤਾ। ਹਾਈਬ੍ਰਿਡ ਝੋਨੇ ਦੀ ਪਨੀਰੀ ਆ ਬਈ ਇਹ, ਤੇ ਬੀਜ ਦਾ ਛਿੱਟਾ ਦਿੱਤਾ ਤੇ ਉਹਦੇ ਉੱਤੇ ਆਪਾਂ ਪਾਈ ਸੀ ਬਾਈ ਜੀ ਰੂੜੀ। ਰੂੜੀ ਨਾਲ ਬੀਜ ਢੱਕਤਾ ਸੀ ਆਪਾਂ, ਤੰਗਲੀ ਨਹੀਂ ਮਾਰੀ, ਬੀਜ ਢੱਕਤਾ ਰੂੜੀ ਨਾਲ ਤੇ ਸਾਰੇ 'ਚ ਇਕਸਾਰ ਰੂੜੀ ਪੈ ਗਈ ਵੀ ਬੀਜ ਢਕਿਆ ਗਿਆ, ਐਂ ਨਹੀਂ ਵੀ ਦੋ ਦੋ ਉਂਗਲਾਂ ਚੜ੍ਹਾਤੀ। ਤੇ ਉਦੋਂ ਬਾਅਦ ਉਹਨੂੰ ਪਾਣੀ ਲਾਤਾ। ਹੁਣ ਕਈ ਵਾਰੀ ਪਤਾ ਕੀ ਹੁੰਦਾ, ਬਹੁਤ ਭਰਾ ਥੱਲੇ ਪਾਉਂਦੇ ਹੋਣਗੇ ਹੋਰ ਵੀ ਬਹੁਤ ਰੇਹਾਂ, ਆਪਾਂ ਇਹਦੇ ਵਿੱਚ ਥੱਲੇ ਸਿਰਫ ਡਾਈ ਪਾਈ ਆ। ਬਹੁਤ ਆਂਹਦੇ ਹੋਣਗੇ ਯਾਰ ਡਾਈ ਕਿਉਂ ਪਾਈ, ਡਾਈ ਨਹੀਂ ਪਾਉਣੀ ਚਾਹੀਦੀ। ਤੇ ਬਾਈ ਤੁਸੀਂ ਪਾ ਕੇ ਬੀਜ ਕੇ ਵੇਖਿਓ ਜੇ, ਪਨੀਰੀ ਰੰਗ ਨਹੀਂ ਤੋੜਦੀ ਤੇ ਪਨੀਰੀ ਦੀ ਗਰੋਥ ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਡਾਈ ਪਾਈ ਹੈ ਪਹਿਲਾਂ, ਦੋ ਵਾਰੀ ਵਾਹ ਕੇ ਵਾਹਣ, ਡਾਈ ਦਾ ਛਿੱਟਾ ਦਿੱਤਾ, ਫਿਰ ਇੱਕ ਵਾਰੀ ਵਾਹ ਕੇ ਤੇ ਉੱਤੋਂ ਸੁਹਾਗੇ ਮਾਰਤੇ। ਉਸ ਤੋਂ ਬਾਅਦ ਆਪਾਂ ਕਾਰਵਾਈ ਕੀਤੀ ਪਨੀਰੀ ਬੀਜਣ ਦੀ। ਇਹ ਪਨੀਰੀ ਆਪਾਂ 17 ਮਈ ਨੂੰ ਬੀਜੀ ਸੀ ਤੇ ਜਿਹੜੀ ਵੀਡੀਓ ਹੈ ਇਹ 24 ਮਈ ਦੀ ਹੈ। ਤੁਸੀਂ ਆਪ ਹੀ ਵੇਖ ਲਓ ਕਿੰਨਾ ਕੁ ਫਰਕ ਹੈ। ਇਹਨੂੰ ਉੱਗਰਨ ਵਾਸਤੇ ਤਿੰਨ ਪਾਣੀ ਲਾਏ ਸੀ, ਵੈਸੇ ਦੋ ਪਾਣੀਆਂ ਨਾਲ ਪਨੀਰੀ ਉੱਗਰ ਆਉਂਦੀ ਹੈ, ਤੀਜਾ ਪਾਣੀ ਆਪਾਂ ਤਾਂ ਕਰਕੇ ਲਾਇਆ ਸੀ ਵੀ ਥੋੜ੍ਹੀ ਜਿਹੀ ਹਵਾ ਜਿਹੜੀ ਸੀਗੀ ਲੋ ਵਗਦੀ ਸੀ, ਕਿਉਂਕਿ ਲੋ ਨਾਲ ਫਿਰ ਨਾ ਅਸਰ ਪੈ ਜਾਂਦਾ ਉੱਗਰਨ 'ਤੇ, ਤਾਂ ਆਪਾਂ ਤਾਂ ਤੀਜਾ ਪਾਣੀ ਲਾਇਆ ਸੀ।
ਉਦੋਂ ਬਾਅਦ ਆਪਾਂ 2 ਦਿਨ ਪਾਣੀ ਨਹੀਂ ਲਾਇਆ ਅਤੇ ਜਦੋਂ ਪਾਣੀ ਲਾਇਆ ਉਦੋਂ ਆਪਾਂ ਇਹਨੂੰ ਪਹਿਲੀ ਡੋਜ਼ ਯੂਰੀਆ ਦੀ ਦਿੱਤੀ ਸੀ। ਸਿਰਫ ਆਮ ਯੂਰੀਆ ਇਕੱਲੀ ਜਿਹੜੀ ਉਹੀ ਪਾਈ ਸੀ, ਕੋਈ ਉਹਦੇ ਵਿੱਚ ਆਪਾਂ ਪਾਊਡਰ ਨਹੀਂ ਪਾਇਆ, ਕੋਈ ਉਹਦੇ ਵਿੱਚ ਆਪਾਂ ਕੋਈ ਜੈਂਕ ਨਹੀਂ ਪਾਈ, ਕੋਈ ਹੋਰ ਤੱਤ ਨਹੀਂ ਪਾਏ, ਸਿਰਫ ਇਕੱਲੀ ਯੂਰੀਆ। ਪੱਠਿਆਂ 'ਚ ਖਿਲਾਰੀ ਸੀ, ਪੱਠਿਆਂ 'ਚੋਂ ਆ ਕੇ ਇਹਦੇ 'ਚ ਖਿਲਾਰਤੀ ਅਤੇ ਇਹਨੂੰ ਪਾਣੀ ਲਾ ਤਾ। ਸੁੱਕੀ 'ਚ ਖਿਲਾਰ ਕੇ ਉੱਤੋਂ ਪਾਣੀ ਛੱਡਤਾ ਅਤੇ ਆਹ ਆਪਾਂ ਇਹਦੇ 'ਚ ਰੇਹ ਪਾਈ ਹੈ। ਇਹ ਹਫ਼ਤੇ ਕੁ ਦੀ ਮੰਨ ਕੇ ਚੱਲੋ ਪਨੀਰੀ, 7 ਕੁ ਦਿਨਾਂ ਦੀ, ਅਤੇ ਤੁਸੀਂ ਆਪ ਹੀ ਵੇਖ ਲਓ ਇਹਦਾ ਕੱਦ ਵੀ ਇਹ ਚਾਰ ਚਾਰ ਉਂਗਲਾਂ ਦੇ ਨੇੜੇ, ਇਹ ਚਾਰ ਚਾਰ ਉਂਗਲਾਂ ਹੋਈ ਖੜ੍ਹੀ ਆ ਪਨੀਰੀ। ਇਹ ਮੰਨ ਕੇ ਚੱਲੋ ਦੋ ਵਾਰੀ ਯੂਰੀਆ ਹੋਰ ਪੈ ਗਈ ਤਾਂ ਪਨੀਰੀ ਲਾਉਣ ਦੇ ਕਾਬਲ ਹੋ ਜੂਗੀ। ਇੰਨੀ ਗਰਮੀ ਦੇ ਵਿੱਚ ਵੀ ਹੁਣ ਤੁਸੀਂ ਵੇਖੋ ਕਿੰਨੀ ਗਰਮੀ, ਟੈਂਪਰੇਚਰ 45 ਡਿਗਰੀ ਦੇ ਆਸੇ ਪਾਸੇ ਖੇਡੀ ਜਾਂਦਾ, ਕਦੇ ਵੱਧ ਜਾਂਦਾ, ਕਦੇ 45 'ਤੇ ਆ ਜਾਂਦਾ, ਅਤੇ ਫਿਰ ਵੀ ਇੰਨੀ ਵਧੀਆ ਪਨੀਰੀ ਅਤੇ ਨਾ ਕੋਈ ਹੋਰ ਨਜਾਇਜ਼ ਖਰਚਾ, ਇਕੱਲੀ ਡਾਈ ਥੱਲੇ ਖਿਲਾਰੀ। ਡਾਈ ਆਪਾਂ ਆਮ ਫਸਲਾਂ 'ਚ ਬੀਜਦੇ ਹੀ ਹਾਂ, ਕੋਈ ਵੀ ਆਪਾਂ ਪੱਠੇ ਬੀਜੀਏ ਜਾਂ ਕੋਈ ਕਣਕ ਬੀਜੀਏ। ਅਤੇ ਰੂੜੀ ਦੀ ਖਾਦ ਦਾ ਜਿਹੜਾ ਹੈਗਾ ਮੇਨ ਕੰਮ ਉਹ ਵੀ ਹੈਗਾ, ਕਿਉਂਕਿ ਰੂੜੀ ਦੀ ਖਾਦ ਹੈ ਜਿਹੜੀ ਇਹ ਪਨੀਰੀ ਨੂੰ ਉੱਗਰਨ 'ਚ ਸੌਖਾ ਰੱਖਦੀ ਹੈ, ਕਿਉਂਕਿ ਇਹਦੇ ਨਾਲ ਸੈੱਲ ਬਣੀ ਰਹਿੰਦੀ ਹੈ, ਸੁੱਕਦਾ ਨਹੀਂ ਬੀਜ। ਜੇ ਆਪਾਂ ਬਿਨਾਂ ਰੇਹ ਤੋਂ ਬੀਜਦੇ ਹਾਂ ਅਤੇ ਉਹਨੂੰ ਧੁੱਪ ਲੱਗ ਜੇ, ਪਾਣੀ ਕਿਤੇ ਇੱਕ ਅੱਧਾ ਉੱਕ ਜੇ ਤਾਂ ਬੀਜ ਸੁੱਕ ਜਾਂਦੇ ਆ, ਘੱਟ ਉੱਗਰਦੀ ਹੈ, ਵਿਰਲੀ ਉੱਗਰਦੀ ਹੈ। ਅਤੇ ਆਹ 2 ਕਿੱਲੋ ਬੀਜ ਵਾਲੀ ਪਨੀਰੀ ਵੇਖ ਲਓ, ਆਮ 3-3 ਕਿੱਲੋ ਬੀਜ ਪਾ ਕੇ ਪਨੀਰੀਆਂ ਬੀਜੀ ਜਾਂਦੇ ਆ, ਅਤੇ ਹੋ ਸਕਦਾ 3.5-3 ਕਿੱਲੋ ਵਾਲੇ ਵੀ ਹੋਣ। ਅਤੇ ਬਾਕੀ ਬੀਜ 2 ਕਿੱਲੋ ਵੀ ਬਹੁਤ ਹੈ ਜੇ ਸਹੀ ਬੀਜ ਹੈ ਤਾਂ। ਬਾਕੀ ਬੀਜ ਦਾ ਹੁੰਦਾ, ਕਈ ਝੋਨੇ ਨਿੱਗਰ ਹੈ ਅਤੇ ਕਈ ਹੌਲੇ ਹੁੰਦੇ ਆ। ਜਿਵੇਂ ਹੌਲੇ ਆ ਉਹਨਾਂ ਦੇ ਬੀਜ ਜ਼ਿਆਦਾ ਚੜ੍ਹਦੇ ਆ, ਕਿੱਲੋ ਜੇ ਤਾਂ ਆਪਾਂ ਤੋਲੀਏ ਤਾਂ ਫਿਰ ਉਹ ਥੋੜ੍ਹੇ ਬੀਜ ਨਾਲ ਵੀ ਸਰ ਜਾਂਦਾ, ਅਤੇ ਜਿਹੜਾ ਨਿੱਗਰ ਝੋਨੇ ਉਹਨਾਂ ਦੇ ਬੀਜ ਘੱਟ ਚੜ੍ਹਦੇ ਆ ਗਿਣਤੀ 'ਚ, ਫਿਰ ਉੱਥੇ ਆ ਕੇ ਵੀ ਆਪਾਂ ਹਿਸਾਬ ਕਿਤਾਬ ਲਾਉਣਾ ਹੁੰਦਾ ਕਿਹੜਾ ਬੀਜਦੇ ਹਾਂ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।